ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਦਾ ਦੋਸਤ ਕੈਪਟਨ ਨਿਰਭੈ ਸਿੰਘ। ਕਾਫੀ ਦਿਨਾਂ ਤੋਂ ਆਪਾਂ ਚੈਨਲ ਤੇ ਗੈਰ ਹਾਜ਼ਰ ਸੀ, ਕਿਉਂਕਿ ਸਿਹਤ ਜੋ ਥੋੜਾ ਸਾਥ ਨਹੀਂ ਦੇ ਰਹੀ ਸੀ ਤੇ ਕਾਫੀ ਦਿਨਾਂ ਤੋਂ ਆਪਾਂ ਵੀਡੀਓ ਨਹੀਂ ਪਾਈ। ਤੇ ਬਹੁਤ ਸਾਰੇ ਸੱਜਣ ਮਿੱਤਰਾਂ, ਸਬਸਕ੍ਰਾਈਬਰਾਂ ਦੀ ਬੇਨਤੀ ਸੀ ਕਿ ਕੋਈ ਨਾ ਕੋਈ ਜ਼ਰੂਰ ਵੀਡੀਓ ਪਾਓ। ਸੋ ਆਪਾਂ ਅੱਜ ਵੀਡੀਓ ਪਾਉਣ ਲੱਗੇ ਹਾਂ। ਜੋ ਇਸ ਟਾਈਮ ਇਹ ਜੋ ਹਫਤਾ ਚੱਲ ਰਿਹਾ ਹੈ, ਵੀਹ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ, ਛੇ ਸੱਤ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ, ਇਹ ਸ਼ਹੀਦੀ ਦਿਹਾੜੇ ਦੇ ਤੌਰ ਤੇ ਮਨਾਇਆ ਜਾਂਦਾ ਹੈ। ਸੋ ਨਿੱਕੀਆਂ ਜਿੰਦਾਂ ਵੱਡੇ ਸਾਕੇ, ਇਹ ਇੱਕ ਸਿੱਖੀ ਦਾ ਇਮਤਿਹਾਨ ਦਾ ਹਫਤਾ ਹੈ। ਤਨ ਮਨ ਧਨ ਸਭ ਸੌਂਪ ਗੁਰੂ ਕੋ, ਸੋ ਅੰਮ੍ਰਿਤ ਗੁਰ ਤੇ ਪਾਇਆ। ਇਹ ਉਸ ਅੰਮ੍ਰਿਤ ਦੀ ਸ਼ਕਤੀ ਦਾ ਇਮਤਿਹਾਨ ਹੈ ਕਿ ਗੁਰੂ ਸਾਹਿਬ ਵੀਹ ਇੱਕੀ ਦੀ ਰਾਤ ਨੂੰ Anandpur sahib da kila ਛੱਡਦੇ ਹਨ ਔਰ ਉਸ ਤੋਂ ਬਾਅਦ ਜੋ ਗੁਰੂ ਸਾਹਿਬ ਜੀ ਦੇ ਪਰਿਵਾਰ ਤੇ ਸਾਰਾ ਵਰਤਾਂਤ ਹੁੰਦਾ ਹੈ, ਉਹ ਸਾਰੇ ਦਾ ਸਾਰਾ ਇਸ ਹਫਤੇ ਦੇ ਵਿੱਚ ਜੋ ਵਿਖਿਆਨ ਆਪਾਂ ਰੋਜ਼ ਦੀ ਰੋਜ਼ ਕਰਾਂਗੇ। ਵੀਹ ਔਰ ਇੱਕੀ ਦੀ ਰਾਤ ਨੂੰ ਗੁਰੂ ਸਾਹਿਬ ਨੇ Anandpur sahib da kila ਛੱਡਿਆ। ਜਿਵੇਂ ਹੀ ਕਿਲ੍ਹਾ ਛੱਡਿਆ, ਸਰਸਾ ਦੇ ਕਿਨਾਰੇ ਪਹੁੰਚੇ ਔਰ ਪਿੱਛੋਂ ਦੁਸ਼ਮਣ ਦੀ ਦਸ ਲੱਖ ਦੀ ਗਿਣਤੀ ਦੇ ਵਿੱਚ ਫੌਜ ਨੇ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਸਰਸਾ ਦੇ ਕਿਨਾਰੇ ਤੇ ਇੱਕੀ ਦੇ ਇੱਕੀ ਦਸੰਬਰ ਨੂੰ ਗੁਰੂ ਜੀ ਦਾ ਪਰਿਵਾਰ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਪਹਿਲੇ ਭਾਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਤੇ ਚਾਲੀ ਸਿੰਘ ਜੋ ਗੁਰੂ ਜੀ ਦੇ ਨਾਲ ਸਰਸਾ ਨੂੰ ਪਾਰ ਕਰਕੇ ਰੋਪੜ ਵੱਲ ਨੂੰ ਚਲੇ ਜਾਂਦੇ ਹਨ। ਦੂਜੇ ਭਾਗ ਦੇ ਵਿੱਚ ਮਾਤਾ ਸਾਹਿਬ ਕੌਰ, ਮਾਤਾ ਸੁੰਦਰੀ ਜੀ ਭਾਈ ਮਣੀ ਸਿੰਘ ਦੇ ਨਾਲ ਜੋ ਜੰਗਲਾਂ ਦੇ ਵਿੱਚ ਹਰਿਦੁਆਰ ਹੁੰਦੇ ਹੋਏ ਦਿੱਲੀ ਵੱਲ ਨੂੰ ਰਵਾਨਾ ਹੋ ਜਾਂਦੇ ਹਨ। ਤੀਜੇ ਭਾਗ ਦੇ ਵਿੱਚ ਮਾਤਾ ਗੁਜਰ ਕੌਰ ਔਰ ਛੋਟੇ ਸਾਹਿਬਜ਼ਾਦੇ ਜੋ ਜੰਗਲਾਂ ਦੇ ਵਿੱਚ ਦੀ ਹੁੰਦੇ ਹੋਏ, ਰਾਤੇ ਬਰਾਤੇ ਚੱਲਦੇ ਹੋਏ, ਕੰਡਿਆਂ ਦੇ ਵਿੱਚ ਦੀ ਚੱਲਦੇ ਹੋਏ ਛੋਟੇ ਛੋਟੇ ਮਾਸੂਮ ਬੱਚੇ ਕੁੰਮੇ ਮਾਸ਼ਕੀ ਦੇ ਘਰ ਪਹੁੰਚ ਜਾਂਦੇ ਹਨ। ਸੋ ਇਹ ਵਰਤਾਂਤ ਪੂਰਾ ਹਫਤਾ ਆਪਾਂ ਤੁਹਾਨੂੰ ਰੋਜ਼ ਦਾ ਰੋਜ਼ ਦੱਸਾਂਗੇ। ਤੇ ਸਾਡੀ ਇੱਕ ਕੋਸ਼ਿਸ਼ ਹੈ ਕੈਪਟਨ ਭਰਾਵਾਂ ਵੱਲੋਂ ਔਰ ਸਾਡੇ ਸਕੂਲ ਦੇ ਹਾਈ ਸਕੂਲ ਦੇ ਹੈੱਡ ਟੀਚਰ ਵਰਿੰਦਰ ਕੁਮਾਰ ਜੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਅਸੀਂ ਇਸ ਸਬਜੈਕਟ ਦੇ ਉੱਤੇ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਸਾਂਝਾ ਕਰੀਏ। ਹਰ ਐਤਵਾਰ ਅਸੀਂ ਜੋ ਬੱਚਿਆਂ ਦੀਆਂ ਕਲਾਸਾਂ ਲਾ ਕੇ ਉਹਨਾਂ ਤੋਂ ਇਸ ਹਫਤੇ ਦੇ ਬਾਰੇ ਕਵਿਤਾ ਜਾਂ ਸੰਦ ਜਾਂ ਪ੍ਰਸੰਗ ਉਹਨਾਂ ਨੂੰ ਉਹਨਾਂ ਤੋਂ ਸੁਣਾਂਗੇ ਤਾਂ ਕਿ ਉਹ ਵੱਧ ਤੋਂ ਵੱਧ ਇਸ ਦੀ ਖੋਜ ਕਰਨ। ਸਕੂਲ ਦੇ ਵਿੱਚ ਵੀ ਅੱਜ ਅਸੀਂ ਉਹਨਾਂ ਬੱਚਿਆਂ ਨੂੰ ਦੱਸਿਆ ਹੈ ਔਰ ਸਾਰੇ ਸੱਜਣ ਮਿੱਤਰਾਂ ਨੂੰ, ਨਾਨਕ ਲੇਵਾ ਸੰਗਤ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਉਪਰਾਲੇ ਕਰੀਏ, ਬੱਚਿਆਂ ਨੂੰ ਵੱਧ ਤੋਂ ਵੱਧ ਸਕੂਲਾਂ ਦੇ ਵਿੱਚੋਂ, ਗੁਰੂ ਘਰਾਂ ਦੇ ਵਿੱਚੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਬਾਰੇ ਜ਼ਰੂਰ ਦੱਸੀਏ। ਔਰ ਵੱਧ ਤੋਂ ਵੱਧ ਇਹ ਹਫਤੇ ਦੇ ਵਿੱਚ ਅਸੀਂ ਉਪਰਾਲਾ ਕੀਤਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਾਮ ਨੂੰ ਰਹਿਰਾਸ ਵੀ ਬੱਚੇ ਕਰਨਗੇ ਔਰ ਉਸ ਤੋਂ ਉਪਰੰਤ ਇੱਕ ਘੰਟਾ ਬੱਚੇ ਇਸ ਤੇ ਸਾਰਾ ਪ੍ਰੋਗਰਾਮ ਸੰਗਤ ਦੇ ਸਾਹਮਣੇ ਪੇਸ਼ ਕਰਿਆ ਕਰਨਗੇ। ਰੋਜ਼ ਦਾ ਰੋਜ਼ ਇਤਿਹਾਸ ਜੋ ਬੱਚੇ ਖੁਦ ਪੇਸ਼ ਕਰਨਗੇ ਤਾਂ ਕਿ ਬੱਚੇ ਕਿਤਾਬਾਂ ਦੇ ਵਿੱਚੋਂ, ਯੂਟਿਊਬ ਦੇ ਵਿੱਚੋਂ ਜਾਂ ਹੋਰ ਕਿਤੋਂ ਸਰਚ ਕਰਨਗੇ, ਕਿਤਾਬਾਂ ਪੜ੍ਹਨਗੇ, ਤਾਂ ਹੀ ਆਪਣੀ ਜੋ ਸਿੱਖ ਪਨੀਰੀ ਹੈ ਉਹ ਖਾਲਸੇ ਰੂਪ ਵੱਲ ਵੱਧ ਸਕਦੀ ਹੈ। ਸੋ ਮੇਰੇ ਸਾਰੇ ਸੱਜਣ ਮਿੱਤਰਾਂ ਨੂੰ, ਨਾਨਕ ਲੇਵਾ ਸੰਗਤ ਨੂੰ ਬੇਨਤੀ ਹੈ ਕਿ ਆਓ ਆਪਾਂ ਇਸ ਉਪਰਾਲੇ ਦੇ ਵਿੱਚ ਜੁੜੀਏ ਤੇ ਇਹੋ ਜਿਹੀਆਂ ਵੀਡੀਓ ਬਣਾ ਕੇ ਆਪਾਂ ਵੱਧ ਤੋਂ ਵੱਧ ਬੱਚਿਆਂ ਨੂੰ, ਨਵੀਂ ਪਨੀਰੀ ਨੂੰ ਆਪਾਂ ਨਾਨਕ ਲੇਵਾ ਸੰਗਤ ਦੇ ਨਾਲ ਜੋੜੀਏ। ਸੋ ਉਮੀਦ ਕਰਦਾ ਹਾਂ ਕਿ ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਚੰਗੀ ਲੱਗੇਗੀ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੱਧ ਤੋਂ ਵੱਧ ਕਰੋ ਤਾਂ ਕਿ ਆਪਾਂ ਨੂੰ ਵੀ ਬਲ ਮਿਲੇ ਕਿ ਹੋਰ ਵੱਧ ਤੋਂ ਵੱਧ ਤੁਹਾਡੇ ਨਾਲ ਇਤਿਹਾਸਕ ਵੀਡੀਓ ਇਸ ਤਰ੍ਹਾਂ ਦੇ ਸਾਕੇ ਲੈ ਕੇ ਹਾਜ਼ਰ ਹੋਈਏ। ਸੋ ਉਪਰਾਲਾ ਹੈ, ਉਪਰਾਲੇ ਦੇ ਵਿੱਚ ਲੱਗੇ ਹਾਂ, ਸੰਯੋਗ ਤੁਹਾਡਾ ਚਾਹੀਦਾ ਸਾਧ ਸੰਗਤ ਜੀ। ਆਪਾਂ ਹਰੇਕ ਪਿੰਡ ਪਿੰਡ ਦੇ ਵਿੱਚ, ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਪ੍ਰਚਾਰ ਦੇ ਨਾਲ ਜੁੜੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।